ਪੰਜਾਬ ਦੀ ਜੀਵਨ ਰੇਖਾ ਕਹੇ ਜਾਣ ਵਾਲੀ Sutlej, ਬਿਆਸ ਅਤੇ ਰਾਵੀ ਦਰਿਆਵਾਂ ਦਾ ਪਾਣੀ ਹੁਣ ਜ਼ਹਿਰ 'ਚ ਬਦਲ ਰਿਹਾ ਹੈ। ਲੁਧਿਆਣਾ, ਜਲੰਧਰ ਅਤੇ ਅੰਮ੍ਰਿਤਸਰ ਵਰਗੇ ਉਦਯੋਗਿਕ ਸ਼ਹਿਰਾਂ ਤੋਂ ਨਿਕਲਣ ਵਾਲਾ ਰਸਾਇਣਕ ਰਹਿੰਦ-ਖੂੰਹਦ, ਅਨਟ੍ਰੀਟਿਡ ਸੀਵਰੇਜ ਅਤੇ ਪਲਾਸਟਿਕ ਦੇ ਕੂੜੇ ਦੇ ਢੇਰ ਨੇ ਇਹਨਾਂ ਨਦੀਆਂ ਨੂੰ ਜ਼ਹਿਰੀਲਾ ਬਣਾ ਦਿੱਤਾ ਹੈ। ਰਿਪੋਰਟਾਂ ਦੱਸਦੀਆਂ ਨੇ, ਇਹ ਪਾਣੀ ਨਾ ਤਾਂ ਪੀਣ ਲਈ ਸੁਰੱਖਿਅਤ ਹੈ, ਨਾ ਖੇਤੀਬਾੜੀ ਲਈ, ਨਾ ਹੀ ਜਲ ਜੀਵਨ ਲਈ। ਸਾਲਾਂ ਪਹਿਲਾਂ ਜਿਹੜੇ ਦਰਿਆ ਪੰਜਾਬ ਦੀ ਖੁਸ਼ਹਾਲੀ ਦੇ ਪ੍ਰਤੀਕ ਸਨ, ਅੱਜ ਉਹ ਬਿਮਾਰੀਆਂ ਦਾ ਕਾਰਨ ਬਣ ਰਹੇ ਨੇ। ਪਾਣੀ ਕਾਲਾ ਹੋ ਗਿਆ ਹੈ, ਕੰਢਿਆਂ ਤੇ ਬਦਬੂ ਇੰਨੀ ਜ਼ਿਆਦਾ ਹੈ ਕਿ ਉੱਥੇ ਖੜਾ ਰਹਿਣਾ ਵੀ ਮੁਸ਼ਕਲ ਹੋ ਗਿਆ ਹੈ। ਵਿਗਿਆਨੀਆਂ ਮੁਤਾਬਕ ਇਸ 'ਚ ਲੈਡ, ਆਰਸੈਨਿਕ ਅਤੇ ਕੈਡਮੀਅਮ ਵਰਗੀਆਂ ਭਾਰੀ ਧਾਤਾਂ ਖਤਰਨਾਕ ਪੱਧਰ ਤੱਕ ਵੱਧ ਗਈਆਂ ਨੇ, ਜਿਸ ਕਾਰਨ ਕੈਂਸਰ, ਚਮੜੀ ਰੋਗ ਅਤੇ ਹੋਰ ਗੰਭੀਰ ਬਿਮਾਰੀਆਂ ਦਾ ਖਤਰਾ ਲਗਾਤਾਰ ਵੱਧ ਰਿਹਾ ਹੈ। ਪਿੰਡ ਵਾਸੀਆਂ ਦੇ ਹਾਲ ਵੇਖੋ, ਵਿਕਲਪਾਂ ਦੀ ਘਾਟ ਕਾਰਨ ਉਹ ਇਸ ਜ਼ਹਿਰੀਲੇ ਪਾਣੀ ਦੀ ਵਰਤੋਂ ਕਰਨ ਲਈ ਮਜਬੂਰ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਫਸਲਾਂ ਹੁਣ ਠੀਕ ਤਰ੍ਹਾਂ ਨਹੀਂ ਉੱਗਦੀਆਂ, ਜਾਨਵਰ ਬਿਮਾਰ ਹੋ ਰਹੇ ਨੇ ਅਤੇ ਮਛੇਰਿਆਂ ਦੇ ਜਾਲ ਖਾਲੀ ਵਾਪਸ ਪਰਤ ਰਹੇ ਨੇ। ਪਹਿਲਾਂ ਜਿੱਥੇ ਇਹਨਾਂ ਨਦੀਆਂ 'ਚ ਜੀਵਨ ਸੀ, ਹੁਣ ਸਿਰਫ ਗੰਦਗੀ ਅਤੇ ਮਰ ਰਹੀਆਂ ਮੱਛੀਆਂ ਹੀ ਦਿਖਾਈ ਦਿੰਦੀਆਂ ਨੇ। ਸਥਾਨਕ ਲੋਕ ਪ੍ਰਸ਼ਾਸਨ ਤੋਂ ਜਵਾਬ ਮੰਗ ਰਹੇ ਨੇ, ਫੈਕਟਰੀਆਂ ਦਾ ਰਸਾਇਣਕ ਰਹਿੰਦ ਖੂੰਹਦ ਸਿੱਧਾ ਇਹਨਾਂ ਨਦੀਆਂ 'ਚ ਕਿਉਂ ਸੁੱਟਿਆ ਜਾ ਰਿਹਾ? ਜਿਹੜੇ ਵਾਟਰ ਟਰੀਟਮੈਂਟ ਪਲਾਂਟ ਲਗਾਏ ਗਏ ਸਨ, ਉਹ ਪੂਰੀ ਸਮਰੱਥਾ ਨਾਲ ਕੰਮ ਕਿਉਂ ਨਹੀਂ ਕਰ ਰਹੇ? ਨੈਸ਼ਨਲ ਗ੍ਰੀਨ ਟ੍ਰਿਬਿਊਨਲ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਸ ਮੁੱਦੇ ਤੇ ਕਈ ਵਾਰ ਚਿੰਤਾਵਾਂ ਜ਼ਾਹਰ ਕੀਤੀਆਂ ਨੇ। ਸਰਕਾਰ ਨੇ ਨਿਯਮ ਬਣਾਏ ਨੇ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਉਹਨਾਂ ਦੀ ਸਖਤੀ ਨਾਲ ਪਾਲਣਾ ਨਹੀਂ ਕੀਤੀ ਜਾ ਰਹੀ। ਜੇਕਰ ਜਲਦ ਹੀ ਸਖਤ ਕਦਮ ਨਾ ਚੁੱਕੇ ਗਏ ਤਾਂ ਆਉਣ ਵਾਲੇ ਸਾਲਾਂ 'ਚ ਇਹ ਸੰਕਟ ਹੋਰ ਵੀ ਭਿਆਨਕ ਰੂਪ ਧਾਰਨ ਕਰ ਸਕਦਾ ਹੈ। ਇਹ ਸਿਰਫ ਇੱਕ ਵਾਤਾਵਰਣ ਸਮੱਸਿਆ ਨਹੀਂ ਹੈ, ਸਗੋਂ ਪੂਰੇ ਪੰਜਾਬ ਦੇ ਭਵਿੱਖ ਲਈ ਖਤਰਾ ਹੈ। ਜੇਕਰ ਇਹ ਜ਼ਹਿਰੀਲਾ ਪਾਣੀ ਸਾਡੀ ਮਿੱਟੀ, ਸਾਡੀਆਂ ਫਸਲਾਂ ਅਤੇ ਸਾਡੇ ਸਰੀਰਾਂ 'ਚ ਦਾਖਲ ਹੁੰਦਾ ਰਿਹਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਦੇ ਨਤੀਜੇ ਭੁਗਤਣੇ ਪੈਣਗੇ। ਹੁਣ ਸਮਾਂ ਆ ਗਿਆ ਹੈ ਕਿ ਸਰਕਾਰ, ਉਦਯੋਗ, ਪ੍ਰਸ਼ਾਸਨ ਅਤੇ ਆਮ ਜਨਤਾ ਇਕੱਠੇ ਹੋ ਕੇ ਸਮੱਸਿਆ ਦਾ ਹੱਲ ਲੱਭਣ, ਨਹੀਂ ਤਾਂ ਇਹ ਦਰਿਆ ਸਿਰਫ ਇਤਿਹਾਸ ਦੀਆਂ ਕਿਤਾਬਾਂ 'ਚ ਹੀ ਜ਼ਿਕਰ ਕੀਤੇ ਜਾਣਗੇ ਅਤੇ ਅਸਲ 'ਚ ਇਹ ਸਿਰਫ ਜ਼ਹਿਰ ਦੀਆਂ ਧਾਰਾਵਾਂ 'ਚ ਬਦਲ ਜਾਣਗੇ।